And a dangerous day for the people of Punjab. Uh Punjab ਇੱਕ ਬਾਰਡਰ ਸੂਬਾ ਹੈ, ਇੰਡੋ ਪਾਕ ਬਾਰਡਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਸਿਚੁਏਟਡ ਹੈ ਔਰ eighties nineties ਚ ਬੜਾ ਇਹ ਔਖੇ ਸਮੇਂ ਚੋਂ ਨਿਕਲਿਆ। ਔਰ ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿਉਂਕਿ ਕੱਲ੍ਹ ਵੀ ਜੋ ਕੁਝ ਹੋਇਆ ਹੈ, ਇਸ ਨੂੰ ਨਾ ਜੀ, ਵਿਦ ਆਲ ਡਿਊ ਰਿਸਪੈਕਟ, ਮਤਲਬ ਅ, ਅ, ਮੈਂ ਕਿਸੇ ਗੱਲ ਨੂੰ ਸੈਂਸੇਸ਼ਨਲਾਈਜ਼ ਨਹੀਂ ਕਰਨਾ ਚਾਹੁੰਦਾ, ਮਗਰ ਤੁਹਾਨੂੰ ਵੀ ਮੇਰੀ ਹੱਥ ਜੋੜ ਕੇ ਮੀਡੀਆ ਦੇ ਵੀਰਾਂ ਨੂੰ ਬੇਨਤੀ ਹੈ, ਐਂਡ ਆਫ ਦਾ ਡੇ ਲੋਕਤੰਤਰ 'ਚ ਤੁਹਾਡੀ ਬੜੀ ਵੱਡੀ ਜ਼ਿੰਮੇਵਾਰੀ ਹੈ। Don't sweep it under the carpet thinking ਕਿ ਕੁਝ ਨਹੀਂ ਹੋ ਰਿਹਾ। ਆਪਣੀ ਅੱਖਾਂ ਨਾ ਬੰਦ ਕਰਿਓ, ਕਿਉਂਕਿ ਫਿਰ ਇਹੋ ਜਿਹਾ ਕੰਮ ਹੋਣਾ ਕਿ ਤੁਸੀਂ ਖੋਲ੍ਹ ਕੇ ਵੀ ਰੱਖੋਗੇ ਤੇ ਕੁਝ ਕਰ ਨਹੀਂ ਪਾਓਗੇ। Today is the time to intervene, step in and stop ਜੋ ਹਾਲਾਤ ਪੰਜਾਬ ਦੇ ਲਾਅ ਐਂਡ ਆਰਡਰ ਦੇ ਪੈਦਾ ਕੀਤੇ ਜਾ ਰਹੇ ਆ, ਜੋ ਖਤਰਨਾਕ ਹਾਲਾਤ ਪੈਦਾ ਹੋ ਰਹੇ। ਚੌਵੀ ਘੰਟਿਆਂ 'ਚ ਕੀ ਹੋਇਆ? ਚੌਵੀ ਘੰਟੇ 'ਚ ਸ੍ਰੀ ਹਰਮੰਦਰ ਸਾਹਿਬ, golden temple, ਦਰਬਾਰ ਸਾਹਿਬ ਤੇ ਇੱਕ ਅਸੈਸੀਨੇਸ਼ਨ ਬਿਡ ਹੋਇਆ ਔਨ ਜ਼ੈਡ ਪਲੱਸ ਪ੍ਰੋਟੈਕਟੀ, ਗੋਲੀ ਚੱਲੀ ਹੈ ਔਰ ਇਹ ਗੋਲੀ ਸ੍ਰੀ ਦਰਬਾਰ ਸਾਹਿਬ ਦੀਆਂ ਕੰਧਾਂ ਤੇ ਜਾਂ ਚੁਰਾਸੀ ਚ ਚੱਲੀਆਂ ਸੀ ਤੇ ਜਾਂ ਦੋ ਹਜ਼ਾਰ ਚੌਵੀ ਚ ਚੱਲੀਆਂ। ਸੋ ਪਲੀਜ਼ ਅੰਡਰਸਟੈਂਡ ਕਿ ਇਹ ਛੋਟਾ ਮੋਟਾ ਇਨਸੀਡੈਂਟ ਨਹੀਂ ਹੈ, ਕਿਉਂਕਿ ਸ੍ਰੀ ਹਰਮੰਦਰ ਸਾਹਿਬ, ਦਰਬਾਰ ਸਾਹਿਬ is the most secured, protected, visited area. ਇਹ ਗੱਲ ਦਾ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਕਿਉਂਕਿ ਜਿਹੜਾ ਵੀ ਅੰਮ੍ਰਿਤਸਰ ਜਾ ਕੇ ਪੁਲਿਸ 'ਚ ਪੋਸਟ ਹੁੰਦਾ ਹੈ, ਚਾਹੇ ਉਹ ਸੀਪੀ ਪੋਸਟ ਹੁੰਦਾ ਹੈ, ਚਾਹੇ ਐਸਐਸਪੀ ਪੋਸਟ ਹੁੰਦਾ, ਉਹਨੂੰ ਪਤਾ ਹੈ that the maximum security that has to be provided ਔਰ ਟੂਰਿਜ਼ਮ ਵਾਸਤੇ, ਪਿਲਗ੍ਰਿਮੇਜ ਵਾਸਤੇ ਸਭ ਤੋਂ ਵੱਧ ਲੱਖਾਂ ਲੋਕ ਇੱਥੇ ਆਉਂਦੇ ਆ। I have to ensure safety and security of everyone, otherwise world over ਇਹਦਾ ਮੈਸੇਜ ਖਤਰਨਾਕ ਜਾਊਗਾ। And I'm sorry to say, yesterday the police failed miserably. Fail ਨਹੀਂ ਹੋਈ ਕੱਲੀ, ਕਈ ਵਾਰੀ ਨਾ ਰੱਬ ਹੀ ਕੋ ਮੂੰਹੋਂ ਕਿਸੇ ਤੋਂ ਗੱਲ ਕਢਾ ਲੈਂਦਾ ਔਰ ਉਸ ਗੱਲ ਦੀ ਫਿਰ ਸਾਡੇ ਵਰਗੇ ਜਾਂਚ ਸ਼ੁਰੂ ਕਰ ਦਿੰਦੇ। ਕੱਲ ਕਮਿਸ਼ਨਰ ਆਫ ਪੁਲਿਸ ਨੇ ਐਡਾ ਵੱਡਾ ਇਨਸੀਡੈਂਟ ਹੋਇਆ, within, can you imagine, within not even one hour of the incident, ਉਹਨਾਂ ਨੇ ਇੱਕ ਪ੍ਰੈਸ ਦੇ ਸੱਜਣ ਨੂੰ ਘਰੇ ਬੁਲਾਇਆ। If you ਸੀ, ਕੋਈ ਮਾਈਕ ਨਹੀਂ ਹੈ। ਉਹਨੂੰ ਰਿਟਨ ਸਕ੍ਰਿਪਟ ਦਿੱਤੀ, ਕੁਐਸਚਨਸ ਦਿੱਤੇ ਕਿ ਤੂੰ ਭਾਈ ਆ ਸਵਾਲ ਮੈਨੂੰ ਪੁੱਛਣੇ ਆ। ਇੱਕੋ ਮਾਈਕ, ਉਹ ਵੀਡੀਓ ਵਿਖਾਈ ਜਿਹੜੀ ਉਹ ਪ੍ਰੈਸ ਨੂੰ ਐਡਰੈਸ ਕਰ ਰਹੇ ਆ ਭੁੱਲਰ ਸਾਹਿਬ। ਇੱਕੋ ਮਾਈਕ ਸੀ ਔਰ ਇੱਕੋ ਮਾਈਕ 'ਚ ਉਹ ਪ੍ਰੈਸ ਨੂੰ ਐਡਰੈਸ ਕਰ ਰਹੇ ਆ ਔਰ ਉਹਦੇ 'ਚ ਉਹ ਕਹਿ ਰਹੇ ਆ ਕਿ ਜੀ we are going to probe an angle of ਕਿਤੇ ਸਿੰਪਥੀ ਲੈਣ ਲਈ ਤਾਂ ਨਹੀਂ ਸੁਖਬੀਰ ਸਿੰਘ ਬਾਦਲ ਨੇ ਕਰਾਇਆ। ਔਰ ਮੁੜ ਕੇ ਉਸ ਨੂੰ ਪ੍ਰੈਸ ਨੂੰ, ਨੈਸ਼ਨਲ ਮੀਡੀਆ ਨੂੰ ਉਸ ਗੱਲ ਨੂੰ ਧੱਕਿਆ ਗਿਆ। ਮੈਨੂੰ ਬੜੀ ਹੈਰਾਨਗੀ ਹੋਈ that someone at his level has said it. ਮੈਨੂੰ ਵਿਸ਼ਵਾਸ ਨਹੀਂ ਹੋਇਆ, to tell you the truth, ਕਿਉਂਕਿ ਮੈਂ ਵੀ ਭੁੱਲਰ ਸਾਹਿਬ ਨੂੰ ਪਿਛਲੇ ਪੱਚੀ ਤੀਹ ਸਾਲਾਂ ਤੋਂ ਜਾਣਦਾ। Then I realized ਕਿ it is a pressure of the job, ਇਹ ਕੁਰਸੀ ਦਾ ਮੋਹ, ਕੁਰਸੀ ਦਾ ਪਿਆਰ ਔਰ ਅਰਵਿੰਦ ਕੇਜਰੀਵਾਲ ਦੀ ਪੋਲਿਟਿਕਸ, aam admi party ਦੀ ਰਿਟਨ ਸਕ੍ਰਿਪਟ, ਜੋ ਪ੍ਰੈਸ ਨੋਟ aam admi party ਦੇ ਦਫ਼ਤਰ 'ਚ ਤਿਆਰ ਹੋਇਆ, ਉਸ ਨੂੰ ਉਹਨਾਂ ਨੇ ਘਰੇ ਬੁਲਾ ਕੇ ਜਾਂ ਤਾਂ ਸਾਰੀ ਪ੍ਰੈਸ ਨੂੰ ਸੰਬੋਧਨ ਕਰਦੇ, ਫ੍ਰੀ ਐਂਡ ਫੇਅਰ ਰੱਖਦੇ, ਤੁਹਾਡੇ ਆਪ ਦੇ ਸਵਾਲ ਹੁੰਦੇ ਉੱਥੇ। ਕੱਲ ਦਾ ਜੋ ਇਨਸੀਡੈਂਟ, ਐਡਾ ਐਡੀ ਇੰਪੋਰਟੈਂਟ ਥਾਂ ਤੇ ਗੋਲੀ ਚੱਲ ਜੇ, ਮੈਨੂੰ ਲੱਗਦਾ ਸਾਰੀ ਨੈਸ਼ਨਲ ਮੀਡੀਆ ਉੱਥੇ ਪਹੁੰਚੀ, ਉਹ ਸਾਰੀ ਨੂੰ ਐਡਰੈਸ ਕਰਦੇ, ਸਭ ਦੇ ਸਵਾਲ ਲੈਂਦੇ ਔਰ ਸਭ ਆਪ ਦੀ ਗੱਲ ਰੱਖ ਦਿੰਦੇ, ਤੇ ਮੈਨੂੰ ਵੀ ਨਹੀਂ ਇਸ ਕੋ ਮਨ 'ਚ ਆਉਣਾ ਸੀ।
ਸਾਰੀ ਤਹਿਕੀਕਾਤ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ।
ਆ ਇੱਕ ਮਾਈਕ ਹੈ ਜੀ, this is just I'm going to share this video. ਇੱਕ ਮਾਈਕ ਹੈ।
ਇਹਦੇ 'ਚ ਸਾਰੇ ਐਂਗਲ ਇਨਵੈਸਟੀਗੇਸ਼ਨ 'ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ, ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਅਹ, ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ। ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਅਹ, ਜਿਹੜਾ ਐਂਗਲ ਆ ਰਿਹਾ, ਅਹ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ।
ਪੁੱਛਿਆ ਜਾ ਰਿਹਾ, ਕਿਹਨੇ ਪੁੱਛਿਆ? ਤੁਸੀਂ ਤਾਂ ਪ੍ਰੈਸ ਨੂੰ ਮਿਲੇ ਹੀ ਨਹੀਂ। ਕਹਿੰਦੇ ਸਾਨੂੰ ਬਾਰ-ਬਾਰ ਪੁੱਛਿਆ ਜਾ ਰਿਹਾ ਸਿੰਪਥੀ ਐਂਗਲ। ਮੈਂ ਸ਼ੇਅਰ ਕਰ ਲੂੰ, ਤੁਸੀਂ ਆਰਾਮ ਨਾਲ ਵੇਖਿਓ। ਭਾਈ, ਤੁਸੀਂ ਤਾਂ ਪ੍ਰੈਸ ਨੂੰ ਮਿਲੇ ਹੀ ਨਹੀਂ, ਤੁਹਾਨੂੰ ਸਿੰਪਥੀ ਐਂਗਲ ਕਿਹਨੇ ਪੁੱਛ ਲਿਆ? So it was your attempt to plant a news which went horribly wrong. ਹੁਣ ਮੈਂ ਅਗਲੀ ਗੱਲ ਤੇ ਆਉਣਾ ਜੀ। ਔਰ ਕੱਲ ਇੱਕ ਹੋਰ ਕੰਮ ਹੋਇਆ। ਦੇਖੋ, ਸਵੇਰੇ ਇਹ ਨਰੈਣ ਸਿੰਘ ਚੌੜਾ ਬੀਕੇਆਈ ਦਾ ਵੀ ਆਪਰੇਟਿਵ ਮੰਨਿਆ ਜਾਂਦਾ, ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਵੀ ਇਹਦੇ ਸੰਬੰਧ ਮੰਨੇ ਜਾਂਦੇ ਨੇ, ਆਪ ਦੀ ਵੀ ਆਰਗੇਨਾਈਜੇਸ਼ਨ ਬਣਾਈ ਹੈ। ਇਹ ਆਈਐਸਆਈ ਕੋਲ ਵੀ ਬੜਾ, ਉਹਨਾਂ ਨਾਲ ਵੀ ਇਸ਼ਾਰੇ ਤੇ ਕੰਮ ਕਰਦਾ ਹੈ। ਇਹਦੇ ਕੋਲੋਂ ਆਰਡੀਐਕਸ, ਹੈਂਡ ਗ੍ਰਨੇਡ, ਏ ਕੇ ਸੰਤਾਲੀ, ਇਹ ਤਾਂ ਲੰਮਾ ਚੌੜੇ ਪਰਚੇ ਨੇ ਜੀ। ਮਤਲਬ ਉਹ ਪਰਚੇ ਤੁਹਾਡੇ ਕੋਲ ਲਿਸਟ ਆ ਗਈ, I'm not going to repeat it. ਕੋਈ ਤੀਹ ਪੈਂਤੀ ਪਰਚੇ ਨੇ ਇਹਦੇ ਤੇ। ਉਸ ਬੰਦੇ ਬਾਰੇ, ਮਤਲਬ ਜਿਹਦੀ ਇੰਟੈਲੀਜੈਂਸ ਇਨਪੁਟ, ਮਤਲਬ he was no ordinary man. ਇਹ ਕੋਈ ਨਵਾਂ ਸੈੱਲ ਨਹੀਂ ਸੀ, ਇੱਕ ਨੋਨ ਫਿਗਰ ਹੈ। ਔਰ ਪਿਛਲੇ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਉਹ ਕਈ ਵਾਰੀ ਅੰਦਰ ਬਾਹਰ ਜਾ ਆਇਆ ਔਰ ਕਈ ਰਿਕਵਰੀਆਂ ਉਹਦੇ ਤੋਂ ਹੋ ਗਈਆਂ। ਉਸ ਨੇ ਸਵੇਰੇ ਸਾਢੇ ਨੌਂ ਵਜੇ ਗੋਲੀ ਚਲਾਈ ਹੈ ਔਰ ਰਾਤ ਦੇ ਨੌਂ ਵਜੇ ਮਜੀਠੇ ਥਾਣੇ 'ਚ ਬੰਬ ਬਲਾਸਟ ਹੋਇਆ। ਮੈਂ ਮਜੀਠੇ ਥਾਣੇ ਦੇ ਅਫਸਰਾਂ ਨੂੰ ਆਪ ਫੋਨ ਕੀਤਾ, ਮੈਨੂੰ ਕਹਿੰਦੇ ਜੀ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਇੱਕ ਕਹਿੰਦਾ ਸਿਲੰਡਰ ਪਾਟਿਆ, ਦੂਜਾ ਕਹਿੰਦਾ ਕਿ ਜੀ ਟਾਇਰ ਪਾਟਿਆ। ਹੁਣ ਮੈਨੂੰ ਇਹ ਨਹੀਂ ਸਮਝ ਆਈ, ਥਾਣੇ ਵਾਲੇ ਤਾਂ ਚਲੋ ਵਿਦ ਆਲ ਡਿਊ ਰਿਸਪੈਕਟ ਜਾਂ ਤਾਂ ਸੌਂ ਜਾਂਦੇ ਆ ਗਿਆਰਾਂ ਕੁ ਵਜੇ, ਜਾਂ ਕਈਆਂ ਨੂੰ ਮਾੜੀ ਮੋਟੀ ਜਿਹੜੇ ਖਾਣ ਪੀਣ ਵਾਲੇ ਉਹ ਪੈਗ ਵੀ ਲਾ ਲੈਂਦੇ ਆ। ਇਹ ਨਹੀਂ ਸਮਝ ਆਈ ਕਿ ਰਾਤ ਦੇ ਗਿਆਰਾਂ ਵਜੇ ਥਾਣੇ 'ਚ ਕਿਹੜੀ ਪੈਂਚਰ ਲਾਉਣ ਦੀ ਦੁਕਾਨ, ਟਾਇਰ ਸ਼ਾਪ ਤੁਸੀਂ ਖੋਲਤੀ ਸੀ। ਕਹਿੰਦਾ ਜੀ ਹਵਾ ਭਰ ਰਹੇ ਸਾਂ ਤੇ ਬਲਾਸਟ ਹੋ ਗਿਆ। ਕਿ ਰਾਤ ਦੇ ਗਿਆਰਾਂ ਵਜੇ, ਔਰ ਫਿਰ ਪੰਪ ਕਿਹੜਾ? ਤੁਸੀਂ ਕਿਸੇ ਨੇ ਪੁੱਛਿਆ ਹੀ ਨਹੀਂ, ਸਵਾਲ ਹੀ ਨਹੀਂ ਉੱਥੇ ਪੁੱਛਿਆ ਕਿ ਇੱਕ ਤਾਂ ਹੁੰਦਾ ਨਾ ਜੀ ਉਹ ਇਲੈਕਟ੍ਰਿਕ ਪੰਪ ਜਿਹੜਾ ਉਹ ਉਹਦੇ ਨਾਲ ਚੱਲਦਾ ਆਪਣਾ ਪ੍ਰੈਸ਼ਰ ਪੰਪ, ਜਿਹੜਾ ਇਲੈਕਟ੍ਰਿਕ ਸਪਲਾਈ ਆਉਂਦੀ ਆ, ਪੂਰਾ ਉਹ ਵੱਡਾ ਜੁਗਾੜ ਹੁੰਦਾ। ਇੱਕ ਪੰਪ ਹੁੰਦਾ ਐ ਉਹ ਸਾਈਕਲ 'ਚ ਜਿਵੇਂ ਹਵਾ ਭਰਦੇ ਆ। ਐਡਾ ਕਿਹੜਾ ਮਹਾਰਥੀ ਕਾਂਸਟੇਬਲ ਦੇ ਦਰਸ਼ਨ ਤਾਂ ਕਰਾਉਣੇ ਜਿਹਨੇ ਐਡੇ ਪੰਪ ਮਾਰੇ ਕਿ ਟਾਇਰ ਹੀ ਬਲਾਸਟ ਹੋ ਗਿਆ। ਮਤਲਬ ਝੂਠ ਬੋਲਣ ਦੀ ਆ। ਮੈਂ ਆ ਵੀਡੀਓ ਸ਼ੇਅਰ ਉਹ ਦਿਖਾਈ ਵੀਡੀਓ, ਹੁਣ ਸੁਣਨ ਵਾਲੀ ਵੀਡੀਓ ਦੋ ਮਿੰਟ ਸੁਣਿਓ। ਮਤਲਬ look at the kind of cover up operation. ਮੈਂ ਡੀਜੀਪੀ ਸਾਹਿਬ, ਵਿਦ ਆਲ ਡਿਊ ਰਿਸਪੈਕਟ, ਮੈਂ ਤੁਹਾਨੂੰ ਸੰਬੋਧਨ ਹੋ ਰਿਹਾ, you should be ashamed.
आवाज आई एक्सप्लोजन, क्या हुआ मजीठा थाना में?
ਉਹ ਕਿਸੇ ਨੇ ਆਪਣਾ ਗਲਤ ਕੀਤੀ ਹੈ, ਟਾਇਰ ਫਟਿਆ ਸੀ ਤੇ ਉਹਦਾ ਟਾਇਰ ਆਵਾਜ਼ ਆਉਂਦੀ ਪਟਾਕੇ ਦੀ, ਕਿਸੇ ਨੇ ਉਹ ਆਪਣਾ ਨਿਊਜ਼ ਚਲਾਤੀ ਹੈ, ਦੱਸਤਾ ਕੋਈ ਇਹੋ ਜਿਹੀ ਗੱਲ ਨਹੀਂ।
नहीं नहीं, टायर किस चीज का फटा? अंदर फटा है?
ਮੋਟਰਸਾਈਕਲ ਦਾ ਟਾਇਰ ਅੰਦਰ ਫਟਿਆ, ਹਵਾ ਭਰਦਾ ਮੁੰਡਾ ਸੀ। ਮੁਲਾਜ਼ਮ ਮੁਲਾਜ਼ਮ ਹੀ ਸਾਡਾ ਕੋਈ ਆਪਣਾ ਹਵਾ ਭਰਦਾ ਕੋਈ ਉਹ ਟਾਇਰ ਫਟ ਗਿਆ।
कौन हवा भर रहा था? नहीं, अंदर कोई अपरेटस है आपके पास हवा भरने के लिए, या वो मोटरसाइकिल किसका था?
ਉਹ ਮੋਟਰਸਾਈਕਲ ਆਪਣਾ ਮੁਲਾਜ਼ਮ ਦਾ ਹੀ, ਮੋਟਰਸਾਈਕਲ ਦੇ ਵਿੱਚ ਜਿਵੇਂ ਆਪਣਾ ਪੰਪ ਰੱਖੇ ਹੁੰਦੇ ਹਵਾ ਭਰਨ ਵਾਸਤੇ, ਉਹਦੇ ਨਾਲ ਹਵਾ ਭਰਦੇ ਆ।
हाँ, तो आप लोगों ने जिस तरह ये अ, ताले लगा दिए हैं पुलिस स्टेशन को, अंदर नहीं किसी को जाने दे रही है, ये क्या या क्या तरीका है punjab?
ਹਾਂਜੀ। ਇਹ ਸਾਡਾ ਸਿਕਿਉਰਿਟੀ ਪਰਪਸ ਆ, ਅਸੀਂ ਤਾਲਾ ਗੇਟ ਅੱਗੇ ਵੀ ਲਾ ਕੇ ਰੱਖਦੇ ਆ।
ਝੂਠ ਬੋਲਦੇ ਆ, ਰੋਜ਼ ਖੁੱਲਾ ਰਹਿੰਦਾ।
ਤਾਲਾ ਲਾਉਣਾ ਗੇਟ ਨੂੰ।
नहीं, पर आपका
पर लेकिन टायर फटने के बाद कुछ शीशे भी टूटे हुए हैं।
ਨਹੀਂ, ਕੋਈ ਨਹੀਂ ਸ਼ੀਸ਼ੇ।
तो आप दिखा सकते हैं अंदर, मीडिया को अलाउ कर सकते हैं?
ਦੇਖੋ, ਸਾਡਾ ਸਿਕਿਉਰਿਟੀ ਪਰਪਸ ਅੰਦਰ
नहीं, पर मीडिया से आपको क्या सिक्योरिटी थ्रेट है?
अंदर टायर
ਨਹੀਂ ਨਹੀਂ, ਮੈਂ ਜਦੋਂ ਕਹਿ ਰਿਹਾ
जब आप डी एस पी आप डी एस पी साथ हैं, एस एच ओ साहब साथ हैं, मीडिया से आपको क्या सिक्योरिटी थ्रेट है?
ਮੈਨੂੰ ਕੋਈ ਥ੍ਰੈਟ ਨਹੀਂ ਗੀ ਕਿਸੇ ਤੋਂ, ਪਰ ਮੈਂ ਜਦੋਂ ਜੋ ਕਹਿ ਰਿਹਾ ਤੁਹਾਡੇ ਸਾਹਮਣੇ ਕਹਿ ਰਿਹਾ।
नहीं, तो आप शीशा भी दिखा दीजिए।
ਕੋਈ ਸ਼ੀਸ਼ਾ ਟੁੱਟਾ ਹੀ ਨਹੀਂ।
तो दिखा दीजिए अंदर।
ਮੈਂ ਕਿਹਾ ਕੋਈ ਟੁੱਟਾ ਹੀ ਨਹੀਂ।
तो एक बार आपको दिखाने में क्या जाता है? आपको दिखाने में क्या जाता है?
ਟਾਈਮ ਕੋਈ ਪ੍ਰੈਸ ਰਿਪੋਰਟਰ ਦੇ ਵਿੱਚ ਕੋਈ ਉਤਰਾ ਵੀ ਹੋ ਸਕਦਾ, ਸਵੇਰੇ ਆ ਜਾਓ, ਵਿਖਾ ਦੇ।
ਆਈਡੀ ਆਈਡੀ ਵਿਖਾ ਦਿੰਦੇ ਸਰ, ਹਰ ਬੰਦਾ ਆਪਣੀ ਆਈਡੀ ਵਿਖਾਉਣ ਨੂੰ ਤਿਆਰ ਹੈ।
ਨਹੀਂ ਨਹੀਂ, ਜੋ ਜੋ ਹੈ ਤੁਹਾਨੂੰ ਦੱਸ।
ਸਾਰੀ ਪ੍ਰੈਸ ਹੀ ਜਾਊਗੀ। तो ये ये टायर फटा है।
ਟਾਇਰ ਫਟਾ।
ठीक।
ਮੋਟਰਸਾਈਕਲ ਦਿਖਾ ਸਕਦੇ ਹੋ, ਮੋਟਰਸਾਈਕਲ ਦਿਖਾ ਸਕਦੇ ਹੋ।
ਮੁਲਾਜ਼ਮ ਦਾ ਮੋਟਰਸਾਈਕਲ ਹੀ ਆਪਣਾ ਲੈ ਜਾ।
ਉਹ ਮੋਟਰਸਾਈਕਲ
ਮੁਲਾਜ਼ਮ ਦਾ ਮੋਟਰਸਾਈਕਲ ਹੀ ਉਹ ਟਾਇਰ ਉਹਦੇ ਫਟਾ। ਮੈਂ ਕਿਹਾ ਯਾਰ ਤੂੰ ਇਹ ਕੀ ਕੀਤਾ? ਤੂੰ ਹਵਾ ਥੋੜੀ ਭਰ ਲੈ, ਜੇ ਤੈਨੂੰ ਨਹੀਂ ਭਰਨੀ ਆਉਂਦੀ ਤੇ।
ਕਿਹੜੇ ਮੁਲਾਜ਼ਮ ਦਾ ਹੈਗਾ ਸਰ?
ਕੀ ਨਾਮ ਤੁਹਾਨੂੰ? ਪਤਾ ਹੋਣਾ ਚਾਹੀਦਾ ਸਰ, ਤੁਸੀਂ ਹਲਕਾ ਜੀ ਹੋ।
ਉਹ ਮੈਂ ਮੁਲਾਜ਼ਮ, ਸਾਡਾ ਆਪਦਾ ਮੁਲਾਜ਼ਮ ਹੈ।
ਕੀ ਨਾਮ ਹੈ ਸਰ?
ਲੈ, ਨਾਂ ਨੂੰ ਇੱਥੇ ਨਾਂ ਨੂੰ ਸਾਰੇ ਇੱਕ ਦੂਜੇ ਦਾ ਮੁਲਾਜ਼ਮ ਹੁਣ ਇੱਕ ਦੂਜੇ ਦਾ ਨਾਂ ਲਈ ਜਾਊਗਾ ਤੇ ਕਿਹੜਾ ਨਾਮ ਮੈਂ ਵੈਰੀਫਾਈ ਕਰ ਲੂੰ ਸਵੇਰੇ।
ਨਹੀਂ, ਨਾਮ ਦੇ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਮੁਲਾਜ਼ਮ ਮੁਲਾਜ਼ਮ ਵੀ ਅਣਪਛਾਤਾ ਸਰ?
ਮੁਲਾਜ਼ਮ ਸਾਡਾ ਥਾਣੇ ਦਾ ਅਣਪਛਾਤਾ ਕਾਹਦਾ ਹੋ ਗਿਆ?
ਨਾਮ ਤੇ ਦੱਸੋ।
ਨਾਮ ਹੁਣ ਇੱਥੇ ਮੁਲਾਜ਼ਮ ਸੱਠ ਸੱਤਰ ਮੁਲਾਜ਼ਮ ਲੱਗੇ ਆ, ਹੁਣ ਉਹ ਇੱਕ ਦੂਜੇ ਦਾ ਨਾਂ ਲਈ ਜਾਊਗਾ ਫਿਰ।
ਤੁਸੀਂ ਕਰਾ ਸਕਦੇ ਹੋ ਸੱਠ ਸੱਤਰ ਬੰਦੇ।
ਹੈ ਨਾ ਇੰਨੀ ਵੈਰੀਫਿਕੇਸ਼ਨ।
ਮੈਂ ਕਰ ਲੂੰਗਾ, ਕਰ ਲੂੰਗਾ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਇਹ
ਤੁਸੀਂ ਵੇਖੋ, ਥਾਣੇ 'ਚ ਬਲਾਸਟ ਹੋਇਆ, ਇਹ ਕਹਿ ਰਿਹਾ ਜੀ ਟਾਇਰ ਪਾਟਿਆ। ਹੁਣ ਰਾਤ ਗਿਆਰਾਂ ਵਜੇ ਤਾਂ ਪਤਾ ਨਹੀਂ ਕਿਹੜੀ ਹਵਾ ਭਰ ਰਿਹਾ ਸੀ। ਫਿਰ ਟਾਇਰ ਪਾਟਿਆ, ਮੋਟਰਸਾਈਕਲ ਵੀ ਚਲੇ ਗਿਆ। ਮਤਲਬ ਕਮਾਲ ਇਹ ਤਾਂ ਕ- ਮਤਲਬ ਕਾਮੇਡੀ ਫਿਲਮ ਬਣਾਉਣ ਲੱਗ ਜਾਣ ਤਾਂ ਨਹੀਂ ਬਣਨੀ ਜੋ punjab police. ਮੈਨੂੰ ਤਾਂ ਉਹ ਸੀਨ ਯਾਦ ਆ ਗਿਆ Bhagwant Mann ਜਿਹੜਾ ਕਰਦਾ ਹੁੰਦਾ ਸੀ punjab police ਦੀ ਵਰਦੀ ਪਾ ਕੇ, ਉਹ ਇਹ ਫਰਕ ਹੀ ਕੋਈ ਨਹੀਂ। ਇਹ- ਇਹ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਸਾਰੀ ਨੇ ਜੀ, ਸਾਰੀ ਤੁਸੀਂ ਥਾਣੇ ਦੀ ਪੁਲਿਸ ਵਿੱਚ। ਚਲੋ, ਫੋਰਗੇਟ that. ਹੁਣ ਆਹ ਵੇ- ਚਲੋ ਆਹ ਮਜੀਠੇ ਦਾ ਹੀ ਮੁਕਾ ਲਓ। ਆਹ ਲਓ, ਟੁੱਟੀਆਂ ਖਿੜਕੀਆਂ, ਛਰਰੇ ਛੱਤ ਤੱਕ ਵੱਜੇ ਆ ਜੀ। ਆ ਆ ਛੱਤ ਦੀ ਆ ਆ ਸਾਰਾ ਆ ਜੀ। पुलिस स्टेशन के अंदर एस एच ओ के कमरे में, मजीठा पुलिस स्टेशन में एस एच ओ के कमरे अंदर वहां पे बॉम्ब फेंका गया है, वो ब्लास्ट हुआ है। वो कह रहे थे खिड़की कोई टूटी नहीं, खिड़की टूटी आपके सामने है। ऐसे ये अ, मजीठे थाने की मैं ਤੁਹਾਨੂੰ ਦੇ ਰਿਹਾ, ਮੇਰਾ ਹਲਕਾ।
ਆ ਆ ਆ ਉਹ ਆ ਸਾਰੇ ਛਰਰੇ ਵੱਜੇ ਜੀ ਕਮਰਿਆਂ ਨੂੰ, ਆ ਖਿੜਕੀਆਂ ਟੁੱਟੀਆਂ, ਜਿਹੜੀਆਂ ਕਹਿ ਰਹੇ ਖਿੜਕੀ ਟੁੱਟੀ ਕੋਈ ਨਹੀਂ। Now when the police starts lying to this extent, ਆ ਆ ਆ ਵੀ ਖਿੜਕੀ, I will share all these photographs with you. ਜਦ ਪੁਲਿਸ ਇਹ ਜਿਹਾ ਝੂਠ ਬੋਲਣ ਲੱਗ ਪਏ, ਕਿਉਂਕਿ ਇਹ ਦੋਵੇਂ ਕੰਮ ਅੰਮ੍ਰਿਤਸਰ ਸਾਹਿਬ 'ਚ ਹੋਏ ਆ, ਇੱਕ ਸਵੇਰੇ ਗੋਲੀ ਚੱਲੀ ਹੈ, ਇੱਕ ਆ ਸ਼ਾਮ ਨੂੰ ਬੰਬ ਬਲਾਸਟ ਹੋਇਆ, ਐਂਡ ਦੋਵਾਂ ਦੇ ਪਿੱਛੇ ਹੈ ਕੌਣ? ਬੀਕੇਆਈ। ਔਰ ਆ ਅੱਜ ਟਵੀਟ ਹੀ ਆ ਗਈ ਹੈ, I don't know if you gone through this tweet. Babbar Khalsa International ਨੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਜੀਠੇ ਥਾਣੇ ਵਿੱਚ ਪੁਲਿਸ ਮੁਲਾਜ਼ਮ ਉੱਤੇ ਗ੍ਰਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਹੈਪੀ ਪਸ਼ੀਆ, ਗੋਪੀ ਨਵਾਂ ਸ਼ਹਿਰੀਆ, ਜੀਵਨ ਫੌਜੀ ਲੈਂਦੇ ਹਾਂ। ਇਹ ਜੋ ਪਿਛਲੇ ਦਿਨ ਦੌਰਾਨ ਕਾਰਵਾਈਆਂ ਹੋਈਆਂ, ਉਹਨਾਂ ਦੀ ਹੀ ਕੜੀ ਹੈ। ਇਹ ਕਾਰਵਾਈਆਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ, ਸਗੋਂ ਇਸ ਤੋਂ ਵੀ ਵੱਡੀਆਂ ਕਾਰਵਾਈਆਂ ਕਰਕੇ punjab police ਨੂੰ ਤੇ ਮੌਜੂਦਾ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਵੇਗਾ, ਜੋ ਸਿੱਖਾਂ ਦੇ ਦੁਸ਼ਮਣ ਬਣ ਕੇ ਪੰਜਾਬ ਵਿੱਚ ਗੁੰਡਾ ਰਾਜ ਚਲਾ ਰਹੇ ਹਨ। Wait for our next action. ਜੰਗ ਜਾਰੀ ਹੈ। ਸਿੱਧੇ ਹੀ ਕਹਿਤਾ, ਬਲਾਸਟ ਵੀ ਕਹਿਤਾ ਕਿ ਅਸੀਂ ਗ੍ਰਨੇਡ ਸਿੱਟਿਆ, ਕਲੇਮ ਵੀ ਕਰ ਲਿਆ ਔਰ ਕਹਿੰਦਾ ਖੜ ਜੋ, ਹਲੇ ਅੱਗੇ ਹੋਰ ਕਰਾਂਗੇ। ਹੁਣ ਮੈਂ ਇੱਕ ਖਬਰ, you have to, ਇਹ ਬੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ that don't sleep over it. ਤੁਸੀਂ you are playing with fire. ਆਹ ਖਬਰ ਹੈ ਕੁਝ ਦਿਨ ਪਹਿਲਾਂ ਦੀ, ਉਸ ਦਿਨ ਬਚਾਅ ਹੋ ਗਿਆ।
और चलिए खबर के साथ शुरुआत कर रहे हैं और अमृतसर से ये बड़ी खबर आ रही है।
ਅੱਜ ਨਾ।
अमृतसर के अजनाला थाने के बाहर आरडीएक्स मिलने।